ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਸਰਬਜੀਤ ਕੌਰ, ਸਰਬਜੀਤ ਕੌਰ ਬਰਾੜ ਸਵਾਗਤ ਕਰਦੀ ਹਾਂ ਆਪਣੇ YouTube channel Punjabi kitchen ਤੇ, ਇੰਸਟਾਗ੍ਰਾਮ ਤੇ ਫੇਸਬੁੱਕ ਤੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਅੱਜ ਆਪਾਂ ਨਵੀਂ ਡਿਸ਼ ਬਣਾਉਂਦੇ, ਰਾਇਤਾ। ਮੇਰੇ ਕਿਸੇ ਸਬਸਕ੍ਰਾਈਬਰ ਦਾ ਮੈਸੇਜ ਆਇਆ ਸੀ, ਰਾਇਤੇ ਦੀ ਵੀ ਰੈਸਪੀ ਪਾਓ। ਲੈ ਭੈਣੇ, ਅੱਜ ਆਪਾਂ ਰਾਇਤਾ ਬਣਾਉਂਦੇ। ਇਹ ਨਵਾਂ ਰਾਇਤਾ ਹੈ, ਨਵੇਂ ਤਰੀਕੇ ਨਾਲ ਨਵੀਂ ਰੈਸਪੀ ਆ, ਫੁੱਲ ਮਖਾਣਿਆਂ ਦਾ ਰਾਇਤਾ। ਰਾਇਤੇ ਤਾਂ ਬਹੁਤ ਤਰ੍ਹਾਂ ਦੇ ਬਣਦੇ ਆ ਤੇ ਆਪਾਂ ਅੱਜ ਨਵੇਂ ਜਿਹੇ ਤਰੀਕੇ ਨਾਲ ਬਣਾਉਂਦੇ। ਪੂਰੀ ਵੀਡੀਓ ਦੇਖਿਓ ਪਲੀਜ਼, ਵੀਡੀਓ ਉਹ ਨਾ ਕਰਿਓ, ਸਕਿਪ ਨਾ ਕਰਿਓ। ਆਪਾਂ ਨੇ ਫੁੱਲ ਮਖਾਣੇ ਤਾਂ ਸਾਰੇ ਉਹ ਕਰ ਲਏ, ਰੋਸਟਡ ਕਰ ਲਏ। ਤੇ ਇੱਧਰ ਆਪਾਂ ਦਹੀਂ ਦੇ ਵਿੱਚ ਪਾਈ ਸੀ ਖੰਡ, ਮਾੜੀ ਜਿਹੀ ਹਿਲਾ ਲਿਆ। ਤੇ ਹੁਣ ਆਪਾਂ ਪਿਆਜ਼ ਤੇ ਉਹ ਜਿਹੜੇ ਚੌਪ ਕੀਤੇ ਸੀ ਚਿਲੀ ਤੇ ਟਮਾਟਰ ਥੋੜ੍ਹੇ ਥੋੜ੍ਹੇ, ਉਹ ਪਾਤੇ ਤੇ ਹਰਾ ਧਨੀਆ। ਤੁਸੀਂ ਪਹਿਲਾਂ ਉੱਥੇ ਚੋਪਿੰਗ ਬੋਰਡ ਤੇ ਦੇਖ ਹੀ ਲਏ ਸੀਗੇ। ਤੇ ਹੁਣ ਆਪਾਂ ਪਾ ਦਿੰਦੇ ਦੁੱਧ ਥੋੜ੍ਹਾ ਜਿਹਾ, ਕਿਉਂਕਿ ਨਾ ਦੁੱਧ ਜੇ ਦਹੀਂ ਜ਼ਿਆਦਾ ਖੱਟਾ ਹੋਵੇ ਤਾਂ। ਅਸੀਂ ਜ਼ਿਆਦਾ ਥਿੱਕ ਥਿੱਕ ਦਹੀਂ ਨਹੀਂ ਉਹ ਕਰਦੇ, ਹੈ ਤਾਂ ਥਿੱਕ ਏ ਵੀ, ਪਰ ਜ਼ਿਆਦਾ ਥਿੱਕ ਨਹੀਂ ਉਹ ਕਰਦੇਗੇ। ਥੋੜ੍ਹਾ ਜਿਹਾ ਦੁੱਧ ਪਾ ਦਿੱਤਾ, ਹੁਣ ਆਪਾਂ ਉਹਨੂੰ ਵੀ ਮਿਕਸ ਕਰ ਲਿਆ। ਤੇ ਹੁਣ ਆਪਾਂ ਨਮਕ ਪਾਵਾਂਗੇ ਸਵਾਦ ਅਨੁਸਾਰ। ਤੁਸੀਂ ਜਿੰਨਾ ਮਰਜ਼ੀ ਪਾ ਸਕਦੇ, ਅਸੀਂ ਠੀਕ ਜਿਹਾ ਹੀ ਲਾਈਟਲੀ ਜਿਹਾ ਹੀ ਖਾਂਦੇ ਹਾਂ, ਅਸੀਂ ਜ਼ਿਆਦਾ ਤੇਜ਼ ਨਹੀਂ ਖਾਂਦੇਗੇ। ਤੁਸੀਂ ਜਾਂ ਆਪਦੇ ਹਿਸਾਬ ਨਾਲ ਪਾ ਸਕਦੇ। ਹੁਣ ਮੈਂ ਪਾ ਦਿੰਦੀ ਬੂੰਦੀ। ਇਹ ਬੂੰਦੀ ਮੈਂ ਬਣਾਈ ਸੀਗੀ ਤੇ ਥੋੜ੍ਹੀ ਜਿਹੀ ਰੱਖੀ ਸੀਗੀ, ਦੋ ਕਲਰਾਂ ਦੀ ਹੋ ਗਈ ਨਾ, ਇੱਕ ਯੈਲੋ ਹੋ ਗਈ, ਇੱਕ ਔਰੇਂਜ ਹੋ ਗਈ। ਤੇ ਹੁਣ ਆਪਾਂ ਪਾ ਦਿੰਦੇ ਫੁੱਲ ਮਖਾਣੇ। ਤੁਸੀਂ ਇਹਨਾਂ ਨੂੰ ਵੀ ਕੁੱਟ ਕੇ ਪਾਉਣਾ ਜਿਵੇਂ ਹਨਾ, ਦਰਦਰੇ ਜੇ ਕਰਨਾ, ਉਹ ਵੀ ਪਾ ਸਕਦੇ ਆ। ਤੇ ਮੈਂ ਤਾਂ ਸਾਬਤੇ ਹੀ ਪਾਉਣੀ ਹੁੰਦੀ ਆ। ਇਹ ਹੁਣ ਦਹੀਂ 'ਚ ਥੋੜ੍ਹੇ ਜਿਹੇ ਸੌਫਟ ਜਿਹੇ ਹੋ ਜਾਣਗੇ। ਤੇ ਇਹ ਆਪਾਂ ਪਾਤਾ ਚਾਟ ਮਸਾਲਾ ਥੋੜ੍ਹਾ ਜਿਹਾ। ਜੇ ਤੁਸੀਂ ਮੇਰੀ ਵੀਡੀਓ ਤੇ ਨਵੇਂ ਆਏ ਆ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤੇ ਮੇਰੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ। ਵੱਧ ਤੋਂ ਵੱਧ ਤੁਹਾਡੀ ਸਪੋਰਟ ਦੀ ਲੋੜ ਆ। ਤੇ ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ, ਉਹਨਾਂ ਦਾ ਧੰਨਵਾਦ। ਹੁਣ ਆਪਾਂ ਇਹਦੀ ਡੈਕੋਰੇਸ਼ਨ ਕਰਨ ਵਾਸਤੇ ਵੀ ਉੱਤੇ ਪਾਉਂਦੇ ਦੁਬਾਰਾ ਫੇਰ ਸਮਾਨ। ਹੁਣ ਆਪਾਂ ਬੂੰਦੀ ਦੇ ਥੋੜ੍ਹੇ ਜਿਹੇ ਦਾਣੇ ਰੱਖੇ ਸੀ, ਇਹ ਪਾ ਦਿੰਦੇ ਦੁਬਾਰਾ। ਪਿਆਜ਼ ਤੇ ਟਮਾਟਰ ਤੇ ਉਹ ਪਾ ਦਿੰਦੇ, ਹਰੀ ਮਿਰਚ ਮਾੜੀ ਜਿਹੀ ਚੌਪ ਕੀਤੀ ਰੱਖ ਲਈ ਸੀਗੀ।
ਧਨੀਆ ਵੀ ਆਪਾਂ ਪਾ ਦਿੰਦੇ। ਕਿਉਂ ਜਦੋਂ ਕੁਛ ਆਪਾਂ ਸਬਜ਼ੀਆਂ ਖਾ ਖਾ ਕੇ ਨਾ ਅੱਕ ਜਾਂਦੇ ਹਨਾ। ਸਾਡੇ ਤੇ ਇੱਥੇ 12 ਮਹੀਨੇ ਉਹੀ ਸਬਜ਼ੀਆਂ ਮਿਲਦੀਆਂ ਸਾਰੀਆਂ ਹਨਾ। ਆਪਣੇ ਇੰਡੀਆ 'ਚ ਤਾਂ ਮੌਸਮ ਤੋਂ ਮੌਸਮ ਦੇ ਮੁਤਾਬਕ ਸਬਜ਼ੀਆਂ ਮਿਲਦੀਆਂ। ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਊਡਰ ਵਾਲੀ ਪਾ ਦਿੰਦੇ। ਅਸੀਂ ਤਾਂ ਬਹੁਤ ਵੈਸੇ ਘੱਟ ਯੂਜ਼ ਕਰਦੇ ਹਾਂ ਤੇ ਡੈਕੋਰੇਟ ਕਰਨ ਵਾਸਤੇ ਪਾਈ ਹੈਗੀ। ਅਸੀਂ ਪਾਊਡਰ ਵਾਲੀ ਮਿਰਚ ਨਹੀਂ ਯੂਜ਼ ਕਰਦੇ ਗੇ। ਥੋੜ੍ਹਾ ਜਿਹਾ ਜੀਰਾ ਪਾਤਾ ਆਪਾਂ ਭੁੰਨਿਆ ਹੋਇਆ। ਤੇ ਕਿਉਂਕਿ ਨਾ ਸਬਜ਼ੀਆਂ ਖਾ ਖਾ ਕੇ ਵੀ ਬੰਦਾ ਦਿਲ ਉਹ ਹੋ ਜਾਂਦਾ। ਹੁਣ ਇਹ ਪੰਪਕਿਨ ਸੀਡ ਪਾ ਦਿੰਦੇ ਆਪਾਂ। ਆਪਾਂ ਹੋਰ ਵੀ ਰਾਇਤੇ ਦੀਆਂ ਰੈਸਪੀਆਂ ਲੈ ਕੇ ਆਵਾਂਗੇ ਤਰ੍ਹਾਂ ਤਰ੍ਹਾਂ ਦੀਆਂ। ਤੇ ਤੁਹਾਨੂੰ ਕਿਹੜੀ ਰੈਸਪੀ ਜ਼ਿਆਦਾ ਪਸੰਦ ਆਈ, ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ, ਤੁਹਾਨੂੰ ਹੋਰ ਕਿਹੜੀ ਰੈਸਪੀ ਚਾਹੀਦੀ ਹੈ। ਲਓ ਜੀ, ਆਪਣਾ ਦਹੀਂ ਰੈਡੀ ਹੋ ਗਿਆ। ਤੇ ਕਿਵੇਂ ਦਾ ਲੱਗਿਆ ਗਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਆ ਮਾੜੀ ਜਿਹੀ ਕਾਲੀ ਮਿਰਚ ਪਾਈ ਹੈਗੀ। ਇੱਕ ਮੇਰਾ ਆਇਆ ਪਿਆ ਕੋਰੀਅਰ, ਮੈਨੂੰ ਬਹੁਤ ਐਚ ਵੀ ਲੱਗੀ ਪਈ ਸੀ ਕਿ ਮੈਂ ਛੇਤੀ ਛੇਤੀ ਖੋਲ੍ਹਾਂ ਇਹਨੂੰ, ਛੇਤੀ ਛੇਤੀ ਖੋਲ੍ਹਾਂ। ਤੇ ਹੁਣ ਮੈਂ ਖੋਲ੍ਹ ਕੇ ਦੇਖਦੀ ਵੀ ਕਿਵੇਂ ਦਾ ਆਇਆ। ਵੈਸੇ ਤਾਂ ਸੋਹਣਾ ਸੀ ਜਦੋਂ ਮੈਂ ਔਡਰ ਕੀਤਾ ਸੀ, ਤੇ ਬਾਕੀ ਜਦੋਂ ਚੀਜ਼ ਆਉਂਦੀ ਨਾ ਫੇਰ ਪਤਾ ਲੱਗਦਾ ਹੁੰਦਾ ਗਾ ਵੀ ਕੀ ਨਿਕਲਦਾ ਵਿੱਚੋਂ। ਕਿਸੇ ਵੇਲੇ ਤਾਂ ਧੋਖਾ ਜਿਹਾ ਹੀ ਹੋ ਜਾਂਦਾ ਹਨਾ। ਜ਼ਿਆਦਾ ਤਾਂ ਨਹੀਂ ਕਦੀ ਚੀਜ਼ਾਂ ਕੋਈ ਮੰਗਾਈਆਂ ਮੈਂ, ਵੈਸੇ ਥੋੜ੍ਹੀਆਂ ਹੀ ਮੰਗਾਉਂਦੀ ਹੁੰਦੀ ਹਾਂ ਜੇ ਕੋਈ ਚੰਗੀ ਲੱਗੇ ਤਾਂ, ਜਿਵੇਂ ਚੱਪਲ ਵਗੈਰਾ ਕੋਈ ਜਾਂ ਹੈਂਡ ਬੈਗ ਇਸ ਤਰ੍ਹਾਂ। ਇਹ ਮੈਂ ਪਰਸ ਕੀਤਾ ਸੀ ਔਡਰ ਤੇ ਇਹਦੀ ਪੈਕਿੰਗ ਦੇਖੋ ਤੁਸੀਂ, ਦੋ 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 ਡਬਲ ਡਬਲ ਪਲਾਸਟਿਕ ਵਿੱਚ, ਇੱਕ ਤੋਂ ਵਾਟਰਪਰੂਫ ਜਿਹਾ ਹੁੰਦਾ ਹੈਗਾ ਕੱਪੜਾ ਜਿਹਾ, ਉਹਦਾ ਬੈਗ ਆ ਤੇ ਖੁੱਲ੍ਹਾ ਗਾ ਵਧੀਆ। ਜਿਵੇਂ ਆਪਾਂ ਕਿਤੇ ਜਾਂਦੇ ਨਾ ਤੇ ਇੱਕ ਦੋ ਸੂਟ ਪੈ ਜਾਂਦੇ ਵਿੱਚ। ਤੇ ਨਾਲ ਇਹਨਾਂ ਨੇ ਨਾ ਕੀ ਰਿੰਗ ਦਿੱਤੇ ਹੈਗੇ, ਚਾਬੀਆਂ ਵਾਲੇ ਛੱਲੇ ਦੋ। ਜ਼ਿਆਦਾ ਮਹਿੰਗਾ ਨਹੀਂ, ਕੋਸਟਲੀ ਨਹੀਂ ਹੈ, 25 ਰਿੰਗਟ ਦਾ ਹੀ ਓਨਲੀ, ਸਸਤਾ ਹੈ ਤੇ ਸੋਹਣਾ ਬਣਿਆ ਵੈਸੇ, ਲੈਦਰ ਦਾ ਬਣਿਆ ਹੋਇਆ। ਮੈਨੂੰ ਤੇ ਬਹੁਤ ਹੀ ਚੰਗਾ ਲੱਗਿਆ, ਵਧੀਆ ਲੱਗਿਆ ਗਾ। ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਵੀ ਕਿਵੇਂ ਦਾ ਲੱਗਿਆ ਤੁਹਾਨੂੰ ਮੇਰਾ ਹੈਂਡ ਬੈਗ। ਜਿਵੇਂ ਆਪਾਂ ਜਾਂਦੇ ਕਿਤੇ, ਜਿਵੇਂ ਦਿਨ 'ਚ ਵੀ ਮੁੜ ਕੇ ਆਉਣਾ, ਕੋਈ ਪਾਣੀ ਵਾਲੀ ਬੋਤਲ ਵਗੈਰਾ ਜਾਂ ਕੁਛ ਵੀ ਹਨਾ ਆਪਾਂ ਪਾ ਸਕਦੇ। ਆਹ ਰਿੰਗ ਵੀ ਸੋਹਣੇ, ਕੀ ਰਿੰਗ ਵੀ ਬਹੁਤ ਸੋਹਣੇ ਬਣੇ ਆ। Thank you so much ਮੇਰੀ ਵੀਡੀਓ।